ਉਹਦੀ ਕੜਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨਗ ਤਾਂ 4 ਵਿਖਾਉਣੇ ਸੀ, ਪਰ ਹੁਣ ਇੱਕ ਨਗ ਮੇਰੇ ਆਏ ਤੋਂ ਹੀ ਸੇਲ ਹੋਇਆ ਆ। ਸੂਈ ਸਵਾਈ ਵਹਿੜ ਦਾ ਸੌਦਾ ਹੋ ਗਿਆ, ਪੈਸੇ ਆ ਗਏ ਆ, ਪਾਸ ਅਗਲੇ ਕਰ ਗਏ ਆ। ਹੋਰ ਅੱਧੇ ਘੰਟੇ ਤੱਕ ਗੱਡੀ ਆ ਜੂਗੀ ਤੇ ਇਹਨੇ ਉੱਠ ਜਾਣਾ ਕਰਮ ਵਾਲੀ ਨੇ। ਤੇ ਤਿੰਨ ਵਹਿੜਾਂ ਰਹਿ ਗਈਆਂ, ਦੋ ਪਰਲੇ ਪਾਸੇ ਆ ਤੇ ਇੱਕ ਆ ਜਰਸੀ ਆ। ਤੇ ਜਦੋਂ ਵੀਡੀਓ ਅਪਲੋਡ ਹੋ ਗਈ, ਇਹਨਾਂ ਨੇ ਵੀ ਕਰਮ ਵਾਲੀਆਂ ਨੇ ਆਪੋ ਆਪਣੇ ਘਰੇ ਜਾ ਵੜਨਾ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਿਓ।
9814104404 ਜੀ।
ਜਰਸੀ ਤੋਂ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ, ਇਹ ਦੂਜਾ ਸੂਆ ਸੂੰਦੀ ਆ ਬਈ ਜਰਸੀ।
ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ,
ਬਸ ਤਿਆਰ ਡਾਲਿਆਂ ਤੇ ਆ, ਸਵੇਰੇ ਸੂਪੇ ਰਾਤ ਨੂੰ ਸੂਪੇ ਜੀ, ਤਿਆਰ ਹੀ ਆ ਵੈੜ ਇਹ।
ਕਿੰਨਾ ਕੁ ਦੁੱਧ ਪਿਆ ਜੂ,
ਦੁੱਧ ਪਾ ਦੂਗੀ ਬਈ 16-17 ਲੀਟਰ।
ਜਾਇਜ਼ ਜਿਹਾ ਮੁੱਲ?
ਮੁੱਲ ਜਾਇਜ਼ ਹੀ ਕਰਨੇ ਆ ਆਪਾਂ, ਇਹ ਪਟਾਕੇ ਹੀ ਪਾਉਣੇ ਆ ਜੀ। 59,000 ਦੀ ਵੈੜ ਦੇ ਦਾਂਗੇ ਜੀ।
59 ਦੀ।
ਹਾਂ ਜੀ, ਤਾਂ ਐਂ ਕਰਦਾ 65 ਕਰ ਲਗੇ। ਬੱਚੀ ਸਾਫ ਸੁਥਰੀ ਬਹੁਤ ਆ, ਥਣਾਂ ਹਵਾਨਾ ਬਹੁਤ ਚੰਗਾ ਵੈੜ ਦਾ, ਪਰ ਨਹੀਂ ਆਪਾਂ ਨੇ ਮੁੱਲ ਜਾਇਜ਼ ਹੀ ਰੱਖਣੇ ਆ ਜੀ।
ਠੀਕ ਹੈ, ਠੀਕ ਹੈ, ਸਹੀ ਹੈ। ਕੱਢੀ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਜਰਸੀ, ਸੋਹਣੀ ਵੱਛੀ ਆ, ਦੂਜੇ ਸੂਏ ਸੂੰਦੀ ਆ, 16-17 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਸੂਣ ਨੂੰ ਬਾਈ ਕਹਿੰਦਾ ਤਿਆਰ ਹੀ ਆ, ਡਾਲਿਆਂ ਤੇ ਹੀ ਆ। ਹੋ ਸਕਦਾ ਘੰਟੇ ਨੂੰ ਸੂਪੇ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਜਦੋਂ ਨੂੰ ਵੀਡੀਓ ਅਪਲੋਡ ਹੋਈ ਤੇ ਤੁਸੀਂ ਬਾਈ ਨੂੰ ਪੁੱਛਿਆ ਇੱਕ ਨੰਬਰ ਵੱਛੀ ਸੂਪੀ ਕਿ ਸੂਣ ਵਾਲੀ ਆ, ਤੇ ਬਾਈ ਕਹਦੇ ਬਾਈ ਸੂਪੀ, ਮਗਰ ਵੱਛੀ ਆ ਇਹਦੇ, ਤੇ ਬਿਲਕੁਲ ਸੂਣ ਨੂੰ ਤਿਆਰ ਆ। ਹਵਾਨਾ ਸੋਹਣਾ ਠੋਸ ਨਿੱਗਰ, ਥਣਾਂ ਦੀ ਸਾਫ ਸੁਥਰੀ ਆ, ਸੀਲ ਸਾਊ ਫੁੱਲ ਹੈ, ਵੱਛੀ ਬਹੁਤ ਸੋਹਣੀ ਆ, ਫੁੱਲ ਜਾਤ ਬਰੀਡ ਆ, ਬਦਾਮੀ ਰੰਗ ਦੀ ਵੱਛੀ, ਛੋਟਾ ਜਿਹਾ ਮੂੰਹ ਆ, ਸੋਹਣੇ ਮੂੰਹ ਮੱਥੇ ਦੀ ਬੋਦੀ ਵਾਲੀ ਵੱਛੀ। ਦੋਸਤੋ, ਜਿਹੜੇ ਹਿਸਾਬ ਨਾਲ ਵੱਛੀ ਵੀਰ ਕਹਿੰਦਾ ਫੁੱਲ ਜਾਤ ਬਰੀਡ ਹੈ, ਆਰਾਂ ਦੀ ਪੂਰੀ ਚੰਗੀ ਹੈ, ਥਣ ਭਾਂਡੇ ਦੀ ਸਾਫ ਸੁਥਰੀ ਆ, ਦੁੱਧ ਚੰਗਾ ਪਿਆ ਦੇਣਾ, ਉਸ ਹਿਸਾਬ ਨਾਲ ਮੁੱਲ ਕਰਨ ਨੂੰ ਤਾਂ ਵੀਰ ਕਹਿੰਦਾ ਜੀ ਕਰਦਾ ਕਿ 65 ਕਰ ਦਈਏ, ਪਰ ਬਾਈ ਕਹਿੰਦਾ ਅੱਗੇ ਵੀ ਆਪਣੇ ਮੁੱਲ ਜਾਇਜ਼ ਹੀ ਹੁੰਦੇ ਆ, ਪਸ਼ੂ ਆਉਂਦੇ ਆ ਤੇ ਵਿਕ ਜਾਂਦੇ ਆ। ਤੇ ਫਿਰ ਅੱਜ ਵੀ ਬਾਈ ਕਹਿੰਦਾ ਕੋਈ ਗੱਲ ਨਹੀਂ, ਆਪਾਂ ਜਾਇਜ਼ ਹੀ ਮੁੱਲ ਕਰਨਾ। 1000 ਘੱਟ 60,000 ਦੀ ਦੇ ਦੇਣੀ ਆ, 59,000 ਦੀ, ਬਿਲਕੁਲ ਜਾਇਜ਼ ਮੁੱਲ, ਵਧੀਆ ਖੁੱਲਾ ਦੁੱਧ ਪਿਆ ਦੇਣਾ ਕਰਮ ਵਾਲੀ ਨੇ। ਤੇ ਜੇ 16-17 ਕਿਲੋ ਦੁੱਧ ਵਾਲੀ ਮੱਝ ਲੈਨੇ ਆ ਜਾਂ ਝੋਟੀ ਲੈਨੇ ਆ, ਘੱਟੋ ਘੱਟ 1.25 ਲੱਖ ਦੀ ਆਉਂਦੀ ਆ। ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ, ਫੰਡਰ ਮੱਝ ਵਾਲਾ ਮੁੱਲ ਹੀ ਆ 59,000, ਤੇ 1.25 ਲੱਖ ਵਾਲੀ ਮੱਝ ਜਿੰਨਾ ਦੁੱਧ ਪਿਆ ਦੇਣਾ ਨੇ। 16-17 ਕਿਲੋ ਖੁੱਲਾ ਦੁੱਧ ਪਿਆ ਜੂ, ਥਣਾਂ ਦੀ ਸਾਫ ਸੁਥਰੀ ਆ, ਸੋਹਣੇ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ।
ਬਰਫ ਵਰਗੀ ਆ ਬਈ ਠੰਡੀ ਤਾਂ।
ਸੀਲ ਸਾਊ ਫੁੱਲ ਹੈ, ਦੂਜਾ ਸੂਆ, ਟੌਪ ਦੀ ਵੱਛੀ।
ਦੋਸਤੋ, ਬਾਕੀ ਤੁਸੀਂ ਵੀ ਜਦੋਂ ਵੀਰ ਦੇ ਘਰੇ ਆਉਂਗੇ, ਆ ਕੇ ਵਹਿੜ ਵੇਖੋਗੇ, ਤੁਹਾਡੇ ਵੀ ਮਨ ਲੱਗੂ, ਕਿਉਂਕਿ ਸੋਹਣੀ ਵੀ ਫੁੱਲ ਹੈ, ਜਾਤ ਬਰੀਡ ਵੀ ਬਹੁਤ ਹੈ, ਵਜਨ ਵੀ ਪੂਰਾ ਹੀ ਹੈ, ਪ੍ਰਾਈਜ਼ ਵੀ ਜਾਇਜ਼ ਹੀ ਹੈ। ਮੇਨ ਗੱਲ ਹੁੰਦੀ ਮੁੱਲ ਦੀ, ਮੁੱਲ ਜਮਾਂ ਜਾਇਜ਼ 59,000, 16-17 ਕਿਲੋ ਦੁੱਧ ਪਿਆ ਜੀ। 2 ਨੰਬਰ ਤੇ ਆ ਜਾਈਏ।
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ ਬਾਈ।
2-3 ਦਿਨ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਇਹ ਵੀ ਬਾਈ ਪਾ ਦੂਗੀ 14-15 ਲੀਟਰ, ਖੁੱਲਾ ਹੀ ਪਾ ਦੂਗੀ ਵਹਿੜਾ।
ਇਹਦਾ ਵੀ ਜਾਇਜ਼ ਜਿਹਾ ਮੁੱਲ ਕਰਦੇ, ਨਿੱਕਾ ਜਿਹਾ।
ਨਿੱਕਾ ਆ, ਇਹ 47,000 ਦੀ।
47 ਦੀ।
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਬਿਲਕੁਲ ਜਾਇਜ਼ ਮੁੱਲ, 2 ਨੰਬਰ 47,000 ਦੀ, ਦੁੱਧ 14-15 ਕਿਲੋ ਵੀਰ ਦੱਸਦਾ ਖੁੱਲਾ ਪਿਆ ਜੂ। ਬਾਕੀ ਤੋਰ ਕੇ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ। ਆ ਦੋਸਤੋ, 2 ਨੰਬਰ ਵੱਛੀ, 1 ਨੰਬਰ ਵੀ ਦੂਜਾ ਸੂਆ, ਉਹ ਜਰਸੀ ਨਸਲ ਦੀ ਵੱਛੀ ਹੈ। 2 ਨੰਬਰ ਡੱਬੀ ਵੱਛੀ ਹੈ, ਕ੍ਰੋਸ ਅੰਗ 'ਚ ਹੀ ਪੈਂਦੀ ਹੈ। ਦੁੱਧ ਮੱਝ ਵਰਗਾ ਹੋਊਗਾ, HF ਦਾ ਕ੍ਰੋਸ ਹੈ। ਦੁੱਧ ਵੀਰ ਦੱਸਦਾ 14-15 ਕਿਲੋ ਪਿਆ ਜੂ ਤੇ ਮੁੱਲ ਸਿਰਫ ਜਾਇਜ਼ ਛੋਟਾ ਜਿਹਾ ਭਾ 40 ਤੇ 7, 47,000। ਦੋਸਤੋ, 30 30 32 32 ਹਜ਼ਾਰ ਦੀਆਂ ਤਾਂ ਤੋਕੜਾਂ ਵਿਕੀ ਜਾਂਦੀਆਂ, ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਵੀ ਡੇਲੀ ਵੀਡੀਓ ਵੇਖਣੀ ਆ, ਮੈਂ ਵੀ ਡੇਲੀ ਵੀਡੀਓ ਬਣਾਉਣਾ। 45 47 ਹਜ਼ਾਰ ਤੋਂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ 14-15 ਕਿਲੋ ਦੁੱਧ ਵਾਲੀ ਵੱਛੀ ਦਿੰਦਾ ਵੀ ਕੌਣ ਆ। ਬਾਕੀ ਨਵਾਂ ਹਾਣ ਆ, ਦੂਜਾ ਸੂਆ, ਕੋਈ 5-4 ਸੂਏ ਵਧੀਆ ਦੁੱਧ ਪਿਆ ਦੇਣਾ ਕਰਮਾਂ ਵਾਲੀ ਨੇ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ। ਮੂਹਰਲੇ ਥਣ ਦਾ ਮੂਹਰਲੇ ਥਣ ਨਾਲ ਸੇਮ ਹੀ ਸਾਈਜ਼ ਆ, ਮਗਰਲੇ ਦਾ ਮਗਰਲੇ ਨਾਲ, ਤੇ ਸੀਲ ਸਾਊ ਫੁੱਲ ਹੈ। ਭਾਵੇਂ ਜਵਾਕ ਚੋ ਲੈਣ, ਭਾਵੇਂ ਬੰਦੇ ਚੋ ਲੈਣ ਤੇ ਭਾਵੇਂ ਬੁੜੀਆਂ ਚੋ ਲੈਣ। ਲਗਭਗ ਵੰਨਗੀ ਸਾਰੀ ਹੈਗੀ ਹੈ, HF cross ਵੀ ਹੈਗੀ ਹੈ, ਜਰਸੀ ਕ੍ਰੋਸ ਅੰਗ 'ਚ ਪੈਂਦੀ ਵੱਛੀ ਵੀ ਹੈਗੀ ਆ। 80% ਜਰਸੀ ਹੈ ਤੇ ਵਿੱਚ ਥੋੜਾ ਜਿਹਾ ਵਿੱਚ ਕ੍ਰੋਸ ਅੰਗ ਹੈ ਤੇ 1 ਨੰਬਰ ਫੁੱਲ ਜਾਤ ਵਾਲੀ ਹੈ। ਦੁੱਧ 16-17 ਕਿਲੋ ਖੁੱਲਾ ਪਿਆ ਦੇਣਾ, ਸੂਣ ਨੂੰ ਜਮਾਂ ਤਿਆਰ ਹੈ, ਮੁੱਲ 59,000। ਲਾਸਟ ਤੇ ਆ ਜਾਈਏ ਸੇਵਕਾ, ਕਿੰਨਵਾਂ ਸੂਆ?
ਇਹ ਵੀ ਦੂਜਾ ਸੂਆ ਹੀ ਸੂੰਦੀ ਆ ਬਾਈ।
ਠੀਕ ਹੈ।
ਹਾਂਜੀ ਹਾਂਜੀ, ਇਹ ਵੀ ਬਸ ਤਿਆਰ ਹੀ ਆ, ਬਸ 2-3 ਦਿਨ ਹੀ ਲਊ ਵੈੜ ਵੀ।
ਕਿੰਨਾ ਕੁ ਦੁੱਧ ਕੱਢ ਜੂ?
ਇਹ ਵੀ ਓਨਾ ਹੀ ਪਾ ਦੂ 14-15 ਕਿਲੋ।
ਜਾਇਜ਼ ਜਿਹਾ ਮੁੱਲ ਇਹਦਾ ਵੀ।
ਇਹਦਾ ਵੀ 47,000 ਜੀ।
ਇਹ ਵੀ 47 ਦੀ।
ਹਾਂਜੀ ਹਾਂਜੀ ਹਾਂਜੀ।
ਦੋਸਤੋ, ਜਮਾਂ ਹੀ ਜਾਇਜ਼ ਹੈ, 47 47 ਹਜ਼ਾਰ ਦੀਆਂ 2 ਨੰਬਰ ਤੇ 3 ਨੰਬਰ ਵਹਿੜਾਂ ਦੇ ਦੇਣੀਆਂ। ਜੇ ਕੋਈ ਜੋੜਾ ਲੈ ਲੈਂਦਾ ਤੇ ਕੋਈ 5-700 ਵੱਧ ਮਾਣ ਤਾਣ ਹੋ ਜਾਊਗਾ। ਪਿੰਡ ਹੈਗਾ ਰਣ ਸਿੰਘ ਵਾਲਾ। ਤੋਰ ਕੇ ਤੁਹਾਨੂੰ ਵਹਿੜ ਵਿਖਾ ਦਿੰਨੇ ਆ, ਕਿਉਂਕਿ ਜਗ੍ਹਾ ਥੋੜੀ ਜੀ ਤੰਗੀ 'ਚ ਹੈ। ਨਗ 4 ਹੈ, ਹੌਲੀ ਹੌਲੀ ਪਸ਼ੂ ਬਾਹਰ ਨਿਕਲਦਾ। ਇਹ ਵੀ ਬਾਈ ਕਹਿੰਦਾ 2-3 ਦਿਨ ਮਸਾਂ ਹੀ ਲਊ। ਹਵਾਨਾ ਲਗਭਗ ਭਰੀ ਫਿਰਦੀ ਹੈ ਵਹਿੜ। ਦੁੱਧ ਇਹ ਵੀ ਕੋਈ 15 ਕਿਲੋ ਵਾਂਗੂ ਖੁੱਲਾ ਪਿਆ ਜੂ। ਬਾਕੀ ਕਿਲੋ 2 ਕਿਲੋ ਦੁੱਧ ਤਾਂ ਆਪਣੀ ਸੇਵਾ ਸੰਭਾਲ ਤੇ ਹੁੰਦਾ। ਜੇ ਕੋਈ 2 ਕਿਲੋ ਫੀਡ ਵੱਧ ਪਾ ਦਿਆਂਗੇ ਤੇ ਜਾਨਵਰ 2 ਕਿਲੋ ਦੁੱਧ ਵੱਧ ਪਿਆ ਦਿੰਦਾ। ਹਵਾਨਾ ਸੋਹਣਾ ਠੋਸ ਨਿੱਗਰ ਹੈ। ਮੁੱਲ ਇਹਦਾ ਵੀ 47,000। ਤਿਆਰ ਹੋਈ ਵੱਛੀ 52 53,000 ਦੀ ਹੈ।
ਜੇ ਕਰਮਾਂ ਵਾਲੀ ਸੂ ਪੈਂਦੀ ਆ।
ਬਈ ਢਿੱਲਾਂ ਬਹੁਤ ਪੰਗਾ ਭਰਨਾ।
ਆ ਸਾਰੀ ਵਲ ਢਿੱਲ ਕੱਢ ਕੇ ਸੂਣਾ। 52 53 ਹਜ਼ਾਰ ਦੀ ਵੱਛੀ ਆ ਤਿਆਰ ਹੋਈ, 2-3 ਦਿਨ ਲੈ ਜੂ। ਉਹ ਜਾਂ ਕੋਈ 2-4 ਹਜ਼ਾਰ ਭਾਅ ਵੀ ਜਾਇਜ਼ ਹੀ ਆ, 47 47,000। 2 ਨੰਬਰ ਵੀ 47 ਦੀ, 3 ਨੰਬਰ ਵੀ 47 ਦੀ, 1 ਨੰਬਰ 1000 ਘੱਟ 60,000 ਦੀ, 59,000 ਦੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ, ਤਿੰਨੇ ਹੀ ਥਣ ਭਾਂਡੇ ਦੀਆਂ ਸਾਫ਼ ਸੁਥਰੀਆਂ। ਫੋਟ ਸ਼ਾਂਗ ਕਿਸੇ ਦੇ ਭੋਰਾ ਵੇਖਣ ਨੂੰ ਦਾਣਾ ਵੀ ਹੈ ਨਹੀਂ। ਤਿੰਨੇ ਥਣ ਭਾਂਡੇ ਦੀਆਂ ਸਾਫ਼ ਸੁਥਰੀਆਂ। ਤੇ ਜੇ ਇੱਕ ਜਾਨਵਰ ਵੇਖਣਾ ਹੋਵੇ ਤਿੰਨਾਂ ਚੋਂ ਕਿਹੜਾ ਚੰਗਾ, ਅੱਜ ਦੀ ਵੀਡੀਓ ਦੇ ਵਿੱਚ 1 ਨੰਬਰ ਵੱਛੀ ਸਾਰਿਆਂ ਨਾਲੋਂ ਫੁੱਲ ਚੰਗੀ ਹੈ। ਬਾਕੀ ਲਗਭਗ 100 ਚੋਂ 90% ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ, ਬਾਈ ਯਾਰ ਜਰਸੀ ਲੈਣੀ ਆ ਦੁੱਧ ਪੀਣ ਨੂੰ, ਹੋਈ ਤਾਂ ਦੱਸਿਓ। ਜਰਸੀ ਕਾਹਦੀ ਆ? ਟੌਪ ਦਾ ਬੱਚਾ ਹੀ ਹੈ। ਆ ਕੇ ਜਦੋਂ ਵੇਖੋਗੇ, ਮੈਨੂੰ ਤਾਂ ਲੱਗਦਾ ਨਹੀਂ ਜਿਹੜਾ ਕੋਈ ਭੈਣ ਭਰਾ ਪਹਿਲਾਂ ਆ ਗਿਆ ਕੋਈ ਜਰਸੀ ਛੱਡ ਕੇ ਜਾਊ, ਇੰਨੀ ਸੋਹਣੀ ਵੱਛੀ ਹੈ। 2 ਨੰਬਰ, 3 ਨੰਬਰ ਆਪੋ ਆਪਣੀਆਂ ਥਾਵਾਂ ਤੇ ਇਹ ਵੀ ਚੰਗੀਆਂ। 2 ਨੰਬਰ HF cross ਚ ਪੈਂਦੀ ਹੈ, 3 ਨੰਬਰ ਜਰਸੀ ਕ੍ਰਾਸ ਚ ਹੈ।
ਬਾਕੀ ਬਈ ਜੀ ਇੱਕ ਬੇਨਤੀ ਇਹ ਹੈਗੀ, ਆਪਣੇ ਨਾਲ ਖਰੀਦੇ ਹੋਏ ਆ, ਅੱਜ ਹੀ ਆਈਆਂ ਉਹ ਵਹਿੜਾਂ ਤਾਂ ਦੋਨੇ ਮੰਨ ਲਓ ਅੱਜ ਹੀ ਆਈਆਂ ਸੀਗੀਆਂ ਜੀ। ਆਹ ਵਹਿੜਾਂ ਕੱਲ ਦੀਆਂ ਆਈਆਂ। ਬਾਕੀ ਆਪਦੇ ਦੁੱਧ ਦੀ ਕੋਈ ਗਾਰੰਟੀ ਨਹੀਂ ਜੀ, ਦੁੱਧ ਜਿੰਨਾ ਪਿੱਛੋਂ ਆਪਾਂ ਨੂੰ ਦੱਸਿਆ ਹੁੰਦਾ ਓਨਾ ਬੋਲ ਦੇਈਦਾ ਜੀ, ਬਾਕੀ ਆਪਦੀ ਸਮਝ ਨਾਲ ਲਿਓ ਜੀ।
ਆ ਦੁੱਧ ਤਾਂ ਅੱਗੇ ਪਾਏ।
ਹਾਂਜੀ ਹਾਂ, ਕਿਉਂ ਆਪਾਂ ਵੀ ਕਿਸੇ ਭੈਣ ਭਰਾ ਤੋਂ ਉਲਾਂਭਾ ਨਹੀਂ ਲੈਣਾ, ਆਪਦੀ ਜੱਜਮੈਂਟ ਨਾਲ ਲਿਓ।
ਸਹੀ ਆ ਦੋਸਤੋ, ਇਹ ਵੀ ਗੱਲ ਵਧੀਆ, ਵੀਰ ਕਹਿੰਦਾ ਆਪਣਾ ਮਾਲ ਖਰੀਦਿਆ ਵਾ, ਜਿਹਦੇ ਜਿਹੜਾ ਵੀ ਨਗ ਪਸੰਦ ਆਊਗਾ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ 10 ਕਿਲੋ ਦੁੱਧ ਦੇ ਦੂ, ਇਹ 15 ਕਿਲੋ ਦੁੱਧ ਦੇ ਦੂ ਜਾਂ ਇਹ 20 ਕਿਲੋ ਦੁੱਧ ਦੇ ਦੂ। ਜਦੋਂ ਬਾਈ ਨੇ ਸਾਫ਼ ਹੀ ਕਹਿਤਾ ਆਪਾਂ ਕਿਸੇ ਭੈਣ ਭਰਾ ਤੋਂ ਉਲਾਂਭਾ ਨਹੀਂ ਲੈਣਾ, ਕਿਉਂਕਿ ਆਪਣਾ ਮਾਲ ਖਰੀਦਿਆ, ਬਾਈ ਵੀ ਪੈਸੇ ਦੇ ਕੇ ਮਾਲ ਲੈ ਕੇ ਆਇਆ ਖਰੀਦ ਕੇ, ਅੱਗੇ ਤੁਸੀਂ ਵੀ ਆਪਦੀ ਮਿਹਨਤ ਦੀ ਕਮਾਈ ਦੇ ਪੈਸੇ ਲਾ ਕੇ ਪਸ਼ੂ ਲਿਜਾਣੇ ਆ। ਤੇ ਬੇਨਤੀ ਹੱਥ ਜੋੜ ਕੇ ਕਿ ਅਗਲਾ ਭੈਣ ਭਰਾ ਆਪਦੀ ਤਸੱਲੀ ਨਾਲ ਨਿਰਖ ਪਰਖ ਨਾਲ ਲੈ ਜੇ। ਬਾਕੀ ਦੁੱਧ ਕੋਈ ਬਾਈ ਨੇ ਬਾਹਲਾ ਨਹੀਂ ਦੱਸਿਆ। ਆ ਬਾਈ ਦੱਸਦਾ 16 17 ਕਿਲੋ ਪਿਆ ਜੂ, ਉਹ 14 14 15 15 ਕਿਲੋ ਦੁੱਧ ਪਿਆ ਦੇਣਗੀਆਂ। ਇੰਨਾ ਦੁੱਧ ਤਾਂ ਫਿਰ ਪਿਆ ਦੇਣਾ, ਇਹ ਕਿਹੜਾ ਬੱਕਰੀਆਂ, ਗਾਵਾਂ ਫਿਰ ਵੀ ਕਰਮਾਂ ਵਾਲੀਆਂ, ਇੰਨਾ ਦੁੱਧ ਤਾਂ ਪਿਆਉਣ ਦਾ ਹੱਕ ਵੀ ਬਣਦਾ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।